ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ, ਅਸੀਂ ਨੌਜਵਾਨਾਂ ਸਾਰਿਆਂ ਨੇ ਉਪਰਾਲਾ ਕੀਤਾ ਸੀ। ਗਰਾਊਂਡ ਸਾਰੀ ਇੱਥੇ ਭੰਗ ਦੇ ਬਹੁਤ ਜ਼ਿਆਦਾ ਸੀਗੀ, ਇੱਕ ਹਿਸਾਬ ਦਾ ਉਜਾੜਾ ਪਿਆ ਸੀਗਾ, ਤੇ ਨੌਜਵਾਨਾਂ ਸਾਰਿਆਂ ਨੇ ਅਸੀਂ ਉਪਰਾਲਾ ਕਰਕੇ ਸਾਰੀ ਗਰਾਊਂਡ ਸਾਫ਼ ਕੀਤੀ ਆਪਦੇ ਪੱਲਿਓਂ, ਤੇ ਸਰਪੰਚ ਨੇ ਵੀ ਯੋਗਦਾਨ ਪਾਇਆ ਸਾਡੇ ਨਾਲ। ਤੇ ਇੱਥੇ ਹੁਣ ਗਰਾਊਂਡ ਦੇ ਐਂਟਰੀ ਉਧਰ ਵਾ, ਇੱਥੋਂ ਤਾਰਾਂ ਤੇ ਚਲੋ ਟੁੱਟੀਆਂ, ਇੱਥੇ ਲੋਕੀ ਕੂੜਾ ਸਿੱਟ ਕੇ ਜਾਂਦੇ ਆ ਪਿੰਡ ਦਾ ਜੋ ਵਾ ਫਾਲਤੂ ਕਚਰਾ। ਇੰਨੇ ਲੋਕੀ ਤੁਰ ਕੇ ਉਹ ਨਹੀਂ ਜਾ ਸਕਦੇ। ਆਹ ਦੇਖ ਲਓ, ਆਹ ਰੂੜੀ ਇੱਥੇ ਸਿੱਟ ਕੇ ਜਾਂਦੇ ਰਾਹ ਦੇ ਗੱਭੇ। ਹੁਣ ਇਹ ਗਰਾਊਂਡ ਸਹੀ ਕਾਹਤੋਂ ਬਣ ਗਈ ਆ? ਇੱਥੇ ਨਸ਼ੇੜੀ ਇਹਨਾਂ ਨੂੰ ਦੇਖ ਲਓ, ਆਹ ਇੱਧਰ ਵੀ ਕੂੜਾ ਦੇ ਸਿੱਟਿਆ ਹੋਇਆ, ਇੱਧਰ ਵੀ ਆ ਲੋਕੀ ਰੂੜੀ, ਆਹ ਸਾਰੀ ਰੂੜੀ ਉਹਨਾਂ ਦੀ ਆ ਜਿਨ੍ਹਾਂ ਦੇ ਪੰਜ ਪੰਜ ਛੇ ਛੇ ਸੱਤ ਸੱਤ ਅੱਠ ਅੱਠ ਕਿੱਲੇ ਆ ਲੋਕਾਂ ਦੇ।
ਗਾਂਹ ਦਾ ਵੀ ਦਿਖਾ ਦੇ। ਆਹ ਗਾਂਹ ਵੀ ਕੂੜਾ, ਰੂੜੀ ਵੀ ਗਾਂਹ।
ਆਹ ਵਾ ਪੰਦਰਾਂ ਕਿੱਲਿਆਂ ਵਾਲੇ ਵੀ ਉੱਥੇ ਸਿੱਟ ਕੇ ਜਾਂਦੇ ਆ। ਵੀ ਮਰਲਾ ਥਾਂ ਨਾ ਮਰ ਥੋੜੀ ਚੱਲੇ, ਦੋ ਢੇਰ ਉੱਧਰ ਲਾਏ ਆ
ਇੱਧਰ ਢੇਰ ਦਿਖਾ। ਗਾਂਹ ਵੀ ਰੂੜੀਆਂ ਲਾਈਆਂ ਗਰਾਊਂਡ ਦੇ ਵਿੱਚ।
ਸਾਰਿਆਂ ਨੂੰ। ਤੇ ਆਹ ਆਪਣੀ ਗਰਾਊਂਡ ਵਾ, ਇੱਥੋਂ ਸ਼ੁਰੂ ਹੋ ਜਾਂਦੀ ਆ, ਤੇ ਇੱਧਰ ਆ ਲੋਕਾਂ ਦੇ ਕੂੜੇ ਦੇ ਢੇਰ ਸੁੱਟੇ ਆ।
ਆ ਭਾਈ ਗੰਦ ਦੇਖੋ ਪਹਿਲਾਂ ਦੇ ਗਰਾਊਂਡ ਦਾ, ਆਹ ਗਰਾਊਂਡ ਦਾ ਹਾਲ ਆ ਸਾਡੀ ਦਾ। ਇਹ ਅਸੀਂ ਰੇੜਮਾ ਤੇ ਗਰਾਊਂਡ ਆ ਸਾਡੀ। ਆਹ ਦੇਖ ਲਓ ਭਾਈ, ਹੋਰ ਨਹੀਂ ਤੇ ਬਾਹਲਾ ਰੂੜੀ ਵੇਖੋ ਕਿੱਥੇ ਲਾਈ ਆ। ਆਹ ਦਿਖਾਈ ਗਾਂਹ ਕਰਕੇ
ਸਾਡੇ ਪਿੰਡ ਦਾ ਇੰਨਾ ਕੁ ਜ਼ਿਆਦਾ
ਸੰਜੋਗ ਆ,
ਸੰਜੋਗ ਵਾ ਸਾਡੀ ਗਰਾਊਂਡ ਨੂੰ ਸਾਫ਼ ਦੇਣ ਲਈ।
ਭਰਤੀ ਪਾਉਣ ਤੇ ਗਰਾਊਂਡ 'ਚ
ਨਾਲੇ ਪੱਲਿਓਂ ਤੇਲ ਲਾ ਕੇ ਗਰਾਊਂਡ ਬਣਾਈ ਆ,
ਆ ਮੰਗਿਆ ਨਹੀਂ ਕੁਛ ਕਿਸੇ ਕੋ ਅਸੀਂ।
ਤਾਂ ਵੀ ਭੈਣ ਛੱਡਦੇ ਲੋਕੀ। ਆਹ ਦੇਖ ਲਓ ਭਾਈ, ਇਹ ਥੋੜਾ ਜਿਹਾ ਗੋਹਾ ਉਧਰ ਆ, ਥੋੜਾ ਜਿਹਾ ਆਹ ਵਾ। ਲੋਕੀ ਭੈਣ ਗਰਾਊਂਡ ਦੇ ਮੋਢੀ ਲਾਈ ਤੁਰੇ ਜਾਂਦੇ ਆ। ਇੰਨਾ ਇੰਨੀ ਕਿਸੇ ਸਾਨੂੰ ਸਪੋਰਟ ਆ ਗਰਾਊਂਡ ਪਿੰਡ ਦੀ।
ਰੂੜੀਆਂ ਲੱਗੀਆਂ ਥਾਂ ਥਾਂ।
ਚਾਰ ਸਵੇਰੇ ਰੂੜੀਆਂ ਹੀ ਰੂੜੀਆਂ ਵਾ।
ਏਦਾਂ ਵੀ ਨਹੀਂ ਵੀ ਜਿਨ੍ਹਾਂ ਦੇ ਘਰ ਕੋ ਕੋ ਜਿਨ੍ਹਾਂ ਕੋਲ ਹੈ ਨੀ ਪੈਲੀ ਬੰਨਾ ਹੈ ਨੀ, ਉਹ ਸੈੱਟ ਉਹੀ ਸੱਟ ਕੇ ਜਾਂਦੇ। ਜਿਨ੍ਹਾਂ ਦੇ ਘਰੇ ਪੈਲੀ ਆ ਨਾ ਆਪਦੀ ਅੱਠ ਅੱਠ ਨੌ ਨੌ ਕਿੱਲੇ ਦਸ ਦਸ, ਉਹ ਵੀ ਇੱਥੇ ਰੂੜੀ ਸੱਟ ਕੇ ਜਾਂਦੇ।
ਜਿਨ੍ਹਾਂ ਦੇ ਅੱਠ ਅੱਠ ਨੌ ਨੌ ਕਿੱਲੇ ਪੈਲੀ ਦੇ ਆ।
ਇੱਕ ਉਹ ਉੱਥੇ ਢੇਰ ਲੱਗੇ ਤਿੰਨ ਰੂੜੀ ਦੇ, ਘੱਟੋ ਘੱਟ ਨਹੀਂ ਦਸ ਬਾਰਾਂ ਕਿੱਲਿਆਂ ਦੀ ਰੂੜੀ ਪੈ ਜਾਣੀ ਉਹ ਇਕੱਲੀ।
ਇੱਕ ਗੁਰਦਾਰਾ ਮੁੱਢ ਆ, ਤੁਸੀਂ ਗੁਰਦਾਰੇ ਦੀ ਸ਼ਰਮ ਕਰ ਲਓ,
ਕੋਈ ਨਾਂ ਨਹੀਂ ਲੈਂਦੇ। ਉਹ ਢੇਰ ਉਹ ਜਿਹਦਾ ਲੱਗਾ ਬਾਰਾਂ ਤੇਰਾਂ ਕਿੱਲੇ ਪੈਲੀ ਦੇ ਆ, ਉਹਦੇ ਆਪਦੇ ਕੋਠੀ ਪਈ ਆ,
ਉਹ ਵੀ ਸਹੀ ਇੱਥੇ ਸੱਟ ਕੇ ਜਾਂਦਾ ਜੀ।
ਸੱਟ ਕੇ ਜਾਂਦੇ।
ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।